ਵੇਖ ਲਓ ਤੁਹਾਨੂੰ ਕਿੱਦਾਂ ਲੱਗਦਾ।
ਇੱਕ ਮਿੰਟ ਦੀ ਰੈਸਟ ਆਈ।
ਹੈ ਜੀ। ਸਾਊਂਡ ਵਾਲੇ ਭਾਈ, ਉਹ ਮੇਰੇ ਖਿਆਲ ਮੈਕ ਦੇ ਸੈੱਲ ਸੁਲ ਬਦਲ ਦੋ ਯਾਰ। ਸੰਦੀਪ, ਆ ਬੱਚਿਆਂ ਨੂੰ ਪਾਸੇ ਕਰਦੇ। ਸੰਦੀਪ ਬੌਂਸਰ ਯਾਰ, ਇੰਨਾ ਕੁ ਤਾਂ ਕੰਮ ਕਰ ਲਾ, ਤੇਰੇ ਪਿੰਡ ਪ੍ਰੋਗਰਾਮ ਆ ਯਾਰ, ਬਹੁਤ ਤੰਗ ਕਰਦਾ ਤੂੰ। ਹਾਂਜੀ, ਫਾਈਨਲ ਰਿਜ਼ਲਟ ਸਾਡੇ ਕੋਲ ਆਇਆ ਜੀ ਚਾਰ ਸੌ ਮੀਟਰ ਲੜਕੀਆਂ ਤੇ। ਅਸੀਂ ਮੈਂ ਬੇਨਤੀ ਕਰਦਾ, ਲੜਕੀਆਂ ਦੀ ਪੋਜੀਸ਼ਨ ਦੱਸਾਂਗੇ, ਚੈਸਟ ਨੰਬਰ ਤੇ ਨਾਮ। ਪਹਿਲਾ ਨਾਮ ਆ ਜਿਹੜਾ ਫਸਟ ਨੰਬਰ ਹੈ ਸੁਖਵੀਰ ਕੌਰ ਤੇ ਪੋਜੀਸ਼ਨ ਜਿਹੜੀ ਉਹ ਪਹਿਲੀ ਆ। ਸੌ ਮੀਟਰ ਫਾਈਨਲ ਲੜਕੀਆਂ ਜੀ। ਭਾਈ, ਪ੍ਰਾਈਜ਼ ਦੇ ਰਹੇ ਹਾਂ ਜੀ ਅਸੀਂ, ਕਿਉਂਕਿ ਬੱਚਿਆਂ ਨੇ ਦੂਰ ਜਾਣਾ ਯਾਰ। ਹਾਂਜੀ, ਪਹਿਲਾ ਪਹਿਲੀ ਪੋਜੀਸ਼ਨ ਹੈ ਜੀ, ਸੈਕੰਡ ਪੋਜੀਸ਼ਨ ਹੈ ਜੀ ਪਵਨਦੀਪ ਕੌਰ, ਚੈਸਟ ਨੰਬਰ ਬਾਹਠ। ਸੈਕੰਡ ਜੀ, ਸੈਕੰਡ ਪੋਜੀਸ਼ਨ ਪਵਨਦੀਪ ਕੌਰ। ਹਾਂਜੀ, ਇਹ ਸਨਮਾਨ ਦੇ ਰਿਹਾ ਸਾਡੇ ਜੱਜ ਸਾਹਿਬ, ਬੜੀ ਸਤਿਕਾਰਯੋਗ, ਬੜੀ ਹੀ ਰਿਸਪੈਕਟਡ ਸ਼ਖਸੀਅਤ ਹੈ ਔਰ ਅਸੀਂ ਸਤਿਕਾਰ ਕਰਾਂਗੇ। ਪਵਨਦੀਪ ਕੌਰ ਲੜਕੀ ਹੈ ਜੀ, ਸੈਕੰਡ ਪੋਜੀਸ਼ਨ ਹੈ ਚਾਰ ਸੌ ਮੀਟਰ ਚੋਂ। ਸੁਖਵੀਰ ਕੌਰ ਫਸਟ ਪੋਜੀਸ਼ਨ ਹੈ ਲੜਕੀ।
ਠੀਕ ਆ ਬਈ।
ਫਸਟ, ਸੈਕੰਡ ਸਾਡੇ ਸ਼ਹੀਦ ਨਾਇਕ ਸੁਖਵਿੰਦਰ ਸਿੰਘ ਫੌਜੀ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਜਲੌਰ ਸਿੰਘ ਜੀ ਔਰ ਉਹਨਾਂ ਦੇ ਮਾਤਾ ਜੀ ਮਾਤਾ ਕਮਾਲ ਕੌਰ ਜੀ, ਉਹਨਾਂ ਦੇ ਪੇਰੈਂਟਸ ਆਏ ਆ।
ਬਾਬਾ, ਸਾਈਡ ਤੇ ਤੁਸੀਂ। ਮਾਰਾ ਸਾਹਮਣੇ।
ਫਸਟ ਪੋਜੀਸ਼ਨ ਸੁਖਵੀਰ ਕੌਰ।
ਠੀਕ ਆ।
ਥਰਡ ਆ ਪੁੱਤਰ, ਸੈਕੰਡ ਫਸਟ ਪੋਜੀਸ਼ਨ ਕਿਹੜੀ ਲੜਕੀ ਦੀ ਹੈ ਜੀ? ਸੁਖਵੀਰ ਕੌਰ। ਆਤਮਾ ਸਿੰਘ ਜੀ ਫੌਜੀ ਸਾਹਿਬ। ਸੁਖਵੀਰ ਕੌਰ ਲੜਕੀ ਹੈ ਜੀ ਚਾਰ ਸੌ ਮੀਟਰ ਚ। ਸਿੰਘ ਜੀ, ਉਹ ਸ਼ਹੀਦ ਦੇ ਪਰਿਵਾਰ ਦੇ ਵਿੱਚੋਂ ਹੈ, ਉਹਨਾਂ ਦੇ ਫਾਦਰ ਸਾਹਿਬ ਤੇ ਸਾਰਿਆਂ ਦਾ ਧੰਨਵਾਦ ਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਾਰੀਆਂ ਸ਼ਖਸੀਅਤਾਂ ਦਾ। ਉਸ ਤੋਂ ਬਾਅਦ ਹਾਂਜੀ ਬਾਈ ਜੀ, ਸੋਲਾਂ ਸੌ ਮੀਟਰ ਦਾ ਰਿਜ਼ਲਟ ਆ। ਨੰਬਰ ਚੈਸਟ ਚੈਸਟ ਨੰਬਰ ਬਿਆਸੀ।
ਹਾਂਜੀ, ਇਹ ਆ ਜੀ ਸਾਡਾ ਜਸ਼ਨਦੀਪ
ਪਾਂਡੇ ਆ ਬਾਈ।
ਗੁਰਪਾਲ ਗੁਰਪਾਲ ਪਾਂਡੇ, ਥਰਡ ਪੋਜੀਸ਼ਨ ਭਾਈ ਰੂਪੇ ਤੋਂ ਆਇਆ ਹੈ। ਗੱਡਿਆਂ ਦੇ ਧਨੀ ਭਾਈ ਰੂਪ ਚੰਦ ਦੀ ਧਰਤੀ ਹੈ, ਇਤਿਹਾਸਕ ਧਰਤੀ। ਪੋਜੀਸ਼ਨ ਹੈ ਜੀ ਛਿਹੱਤਰ ਨੰਬਰ ਹੈ ਜਿਹੜਾ ਚੈਸਟ ਨੰਬਰ ਹੈ। ਹਾਂਜੀ, ਪੰਜ ਕਿਲੋਮੀਟਰ, ਪੰਜ ਕਿਲੋਮੀਟਰ ਪਹਿਲੀ ਪੋਜੀਸ਼ਨ ਹੈ ਜੀ, ਛਿਹੱਤਰ ਨੰਬਰ ਚੈਸਟ ਨੰਬਰ ਹੈ, ਸ਼ਮਸ਼ੇਰ ਸਿੰਘ ਗੁਰਦਾਸਪੁਰ ਤੋਂ। ਕੋਈ ਗੱਲ ਨਹੀਂ, ਕੋਈ ਗੱਲ।
ਦੇਖਿਓ ਬਾਈ ਸਾਹਮਣੇ।
ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਦਾ, ਬਾਬਾ ਜੀ ਦਾ, ਪ੍ਰਧਾਨ ਜੀ ਦਾ, ਸਾਡੇ ਦਾ ਔਰ ਬਾਈ ਜਲੈਰ ਸਿੰਘ ਜੀ ਜੋ ਕਿ ਉਹ ਸ਼ਹੀਦ ਦੇ ਫਾਦਰ ਸਾਹਿਬ। ਹਾਂਜੀ, ਜਸ਼ਨਦੀਪ ਸਿੰਘ ਬਠਿੰਡੇ ਤੋਂ, ਸਤਾਨਵੇਂ ਚੈਸਟ ਨੰਬਰ ਆ ਜੀ, ਥਰਡ ਪੋਜੀਸ਼ਨ ਉਸ ਮੁੰਡੇ ਦੀ। ਇਹ ਕ੍ਰਾਸ ਕੰਟਰੀ ਹੋਈ ਸੀਗੀ ਜਿਹੜੀ ਜੀ ਪੰਜ ਕਿਲੋਮੀਟਰ ਦੀ ਔਰ ਸਨਮਾਨ ਜਿਹੜਾ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਇਹ ਬਹੁਤ ਵੱਡਾ ਉਤਸ਼ਾਹ ਜੀ ਦੇਖੋ ਤੇ ਗੁਰੂ ਸਾਹਿਬ ਕਿਰਪਾ ਕਰਨ। ਬੋਲੇ ਸੋ ਨਿਹਾਲ। ਅੱਗੇ ਵਾਲੀ ਕਾਰਵਾਈ ਦੱਸੋ ਜੀ।
ਓਏ ਉਹ ਉਹਨਾਂ ਨੂੰ ਦੋ ਸੌ ਮੀਟਰ ਕਰਾ ਦੇ, ਪਿੱਛੇ ਹਟ ਗਿਆ। ਦੋ ਸੌ ਮੀਟਰ ਕਰਾ ਕੇ ਫਾਈਨਲ ਕਰੋ, ਉਹਦਾ ਬਾਅਦ ਸਾਰੇ ਸਮਾਨ ਦਿੱਤੇ ਜਾਣਗੇ।
ਹਾਂਜੀ। ਹਾਂਜੀ, ਵਿਸ਼ੇਸ਼ ਸਨਮਾਨ ਕੀਤਾ ਜਾਣਾ ਜੀ ਨੀਲੇ ਕਬੱਡੀ ਖਿਡਾਰੀ ਦਾ। ਨੀਲੇ, ਆ ਜਾ ਪੁੱਤਰਾ ਤੂੰ। ਇਹ ਸਨਮਾਨ ਸਵਰਗਵਾਸੀ ਬੀਕਾ ਸਿੰਘ ਧਾਲੀਵਾਲ ਦੇ ਪਰਿਵਾਰ ਵੱਲੋਂ। ਨੀਲਾ ਬਹੁਤ ਵਧੀਆ ਮੁੰਡਾ ਜੀ, ਜੱਸਾ ਬਹੁਤ ਵਧੀਆ ਖੇਡ ਆ ਮੁੰਡੇ ਦੀ, ਬੜੀ ਨਿਮਰਤਾ। ਅਕਸਰ ਅਸੀਂ ਮਿਲੇ ਕਰਦਾ ਮੈਂ ਵੀ ਨੀਲਿਆ, ਇਹ ਜਦੋਂ ਸਨਮਾਨ ਹੋ ਜੇ ਤਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਵੀ, ਜੱਜ ਸਾਹਿਬ ਤੁਹਾਡਾ, ਸਰਪੰਚ ਸਾਹਿਬ, ਪ੍ਰਧਾਨ ਜੀ ਤੁਹਾਡਾ, ਸਾਰਿਆਂ ਦਾ। ਇਹ ਤੁਹਾਡੇ ਨਗਰ ਦਾ ਬੱਚਾ, ਸੋ ਪ੍ਰਮਾਤਮਾ ਹੋਰ ਵੀ ਚੜ੍ਹਦੀ ਕਲਾ ਚ ਰੱਖੇ। ਬੀਕਾ ਸਿੰਘ ਜੀ ਧਾਲੀਵਾਲ ਸਾਹਿਬ, ਇਹਨਾਂ ਦੇ ਸਮੁੱਚੇ ਪਰਿਵਾਰ ਦਾ ਅਸੀਂ ਧੰਨਵਾਦ ਕਰਾਂਗੇ। ਅੰਡਰ ਚੌਦਾਂ ਲੜਕੀਆਂ ਦੋ ਸੌ ਮੀਟਰ ਤਿਹੱਤਰ।
ਯਾਰਾਂ ਦੋਸਤਾਂ ਨਾਲ।
ਸੋ ਮੈਂ ਬੇਨਤੀ ਕਰਦਾ ਜੀ, ਅੰਡਰ ਅੰਡਰ ਚੌਦਾਂ ਗਰਲ ਦੋ ਸੌ ਮੀਟਰ, ਇਹਨਾਂ ਬੱਚਿਆਂ ਨੂੰ ਸਾਡੇ ਸ਼ਹੀਦ ਨਾਇਕ ਸੁਖਵਿੰਦਰ ਸਿੰਘ ਫੌਜੀ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਪਿਤਾ ਜੀ, ਸਾਰੇ ਉਹਨਾਂ ਦੇ ਪੇਰੈਂਟਸ ਆਏ ਆ।
ਸੋਹਣਾ ਭੱਜਿਆ। ਗੋਰੀ
ਬੋਲੇ ਸੋ ਨਿਹਾਲ।
ਪੋਜੀਸ਼ਨ ਆ ਜੀ ਸਹਿਜਪ੍ਰੀਤ ਕੌਰ।
ਠੀਕ ਹੈ ਜੀ।
ਸੈਕੰਡ ਪੋਜੀਸ਼ਨ ਚੈਸਟ ਨੰਬਰ ਛਿਆਹਠ। ਸਨਮਾਨ ਕੀਤਾ ਜਾ ਰਿਹਾ ਇਸ ਬੱਚੀ ਦਾ। ਸੋ ਦੇਖੋ, ਪਰਮਾਤਮਾ ਹੋਰ ਵੀ ਚੜ੍ਹਦੀ ਕਲਾ ਚ ਰੱਖੇ ਇਹਨਾਂ ਨੂੰ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਅੰਡਰ ਚੌਦਾਂ ਆ ਬ੍ਰੋ, ਅੰਡਰ ਵੀਹ ਵੱਡੇ ਆ, ਇਹ ਅੰਡਰ ਚੌਦਾਂ।
ਹਾਂਜੀ। ਇਸ ਬੱਚੇ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਹਾਂਜੀ। ਜੀ। ਜੀ। ਸਾਰੇ ਵੀਰਾਂ ਨੂੰ ਪਤਾ ਹੈ। ਹਾਂਜੀ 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 ਤੱਤੂ ਜੀ ਸਾਡੇ ਪਹਿਲਾ ਸਨਮਾਨ ਹੋਣਾ ਜੀ ਸਾਡੇ। ਉਹ ਬੱਚੇ ਨੇ ਜੇ ਤਾਂ ਰਹਿਣਾ ਠੀਕ ਹੈ, ਜੇ ਜਾਣਾ ਤਾਂ ਬਠਿੰਡੇ ਨੂੰ ਬਾਈ ਉਹਨਾਂ ਨੇ ਜਾਣਾ ਤੇ ਤੁਹਾਨੂੰ ਲਿਫਟ ਦੇ ਦੇਣਗੇ। ਜਿਹੜੇ ਬੱਚੇ ਵੀ, ਜੇ ਬੱਚੇ ਨੇ ਕਿਸੇ ਨੇ ਜਾਣਾ ਤਾਂ ਸ਼ਾਮ ਹੋ ਗਈ ਆ ਤੇ ਅਸੀਂ ਉਹਨਾਂ ਨੂੰ ਲਿਫਟ ਦੇ ਦਾਂਗੇ ਤੇ ਉਹ ਇੱਥੇ ਸੰਪਰਕ ਕਰ ਸਕਦੇ ਸਾਡੇ ਨਾਲ। ਹਾਂਜੀ ਬਾਈ ਜੀ, ਪਿੰਡ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਜਿਨ੍ਹਾਂ ਨੇ ਇੱਕੀ ਸੌ ਰੁਪਏ ਦਿੱਤਾ, ਗਿਆਰਾਂ ਸੌ, ਇੱਕੀ ਸੌ, ਬਾਈ ਚਮਕੌਰ ਸਿੰਘ ਜੀ ਜੇਈ, ਬਾਈ ਹਰਪ੍ਰੀਤ ਘਾਰੂ, ਜੱਸਾ ਰੋਡੇ। ਜੱਸੇ ਤੂੰ ਸਨਮਾਨ ਲੈ ਲਾ ਪਹਿਲਾਂ ਯਾਰ, ਤੂੰ ਦੂਰ ਜਾਣਾ। ਕਿਉਂ ਨਹੀਂ ਜੱਗਾ ਜੀ? ਜੱਸੇ ਨੇ ਦੂਰ ਜਾਣਾ ਯਾਰ, ਬੱਸ ਨਾ ਲੰਘ ਜੇ। ਹਾਂ, ਆਪਾਂ ਆਟੋ ਚਲਾ ਦਿੰਦੇ ਉਧਰ, ਹੁਣ ਸਰਵਿਸ ਦੇ ਦੇਣੀ ਫੁੱਲ। ਹਾਂਜੀ ਬਾਈ ਜੀ, ਇਕੱਤੀ ਸੌ ਵਾਲੇ, ਇਕਵੰਜਾ ਸੌ ਵਾਲੇ, ਇਕਤਾਲੀ ਸੌ ਵਾਲੇ।
ਹਾਂਜੀ ਬਾਈ ਜੀ, ਅਮਨ ਬਾਈ ਜੀ, ਇੱਧਰ ਸਾਡੇ ਵੱਲ ਵੀ ਖਿਆਲ ਕਰ ਲਓ।
ਹਾਂਜੀ।
ਹੈਲੋ
ਫਾਈਨਲ ਰਹਿ ਗਿਆ ਇਕੱਲਾ ਹੀ, ਇੱਕ ਹੀ ਰਹਿ ਗਿਆ। ਕਰਾਓ ਫਰਾਓ।
ਅਮਨ।
ਹਾਂਜੀ, ਦੋ ਸਨਮਾਨ ਰਹਿੰਦੇ ਆ ਜੀ, ਆਪਾਂ ਕਰ ਲਈਏ। ਮੈਂ ਬੇਨਤੀ ਕਰਦਾ ਪ੍ਰਬੰਧਕੀ ਕਮੇਟੀ ਨੂੰ, ਭਾਈ ਸੁਖਵਿੰਦਰ, ਦੋ ਸਨਮਾਨ ਜਿਹੜੇ ਬੱਚਿਆਂ ਦੇ ਆਪਾਂ ਕਰਵਾ ਲਈਏ, ਬਾਬਾ ਜੀ ਨੇ ਜਾਣਾ। ਅਗਲੀ ਕਾਰਵਾਈ ਸਰਪੰਚ ਸਾਹਿਬ ਬੈਠੇ ਆ, ਆਪਾਂ ਇਹਨਾਂ ਤੋਂ ਕਰਵਾ ਲਾਂਗੇ। ਹਾਂਜੀ, ਸਾਡਾ ਤੀਰਥ ਸਿੰਘ ਨੱਥੂਵਾਲਾ ਗਰਬੀ, ਪੰਜ ਕਿਲੋਮੀਟਰ ਕ੍ਰਾਸ ਕੰਟਰੀ ਚੌਥੀ ਪੋਜੀਸ਼ਨ ਹੈ ਨੱਥੂਵਾਲਾ ਗਰਬੀ ਤੀਰਥ ਦੀ। ਤੇ ਮੈਂ ਬੇਨਤੀ ਕਰਦਾ, ਆ ਜਾਓ। ਬੱਚਾ ਆ ਗਿਆ ਜੀ, ਆ ਜਾਓ ਬਾਬਾ ਜੀ ਅੱਗੇ। ਸਰਪੰਚ ਸਾਹਿਬ ਥੋੜੇ ਤੁਸੀਂ ਵੀ। ਤੀਰਥ ਸਿੰਘ ਨੱਥੂਵਾਲਾ ਗਰਬੀ ਤੋਂ ਨਾ ਜੀ। ਹਾਂ, ਜਸਦੀਪ ਸਿੰਘ ਨੱਥੂਵਾਲਾ ਗਰਬੀ ਕ੍ਰਾਸ ਕੰਟਰੀ। ਚੰਗੀ ਮਿਹਨਤ ਕੀਤੀ ਜਾਵੇ। ਬਾਬਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਈ ਸੁਖਦੇਵ ਸਿੰਘ ਜੀ ਸੋਜੀਆਂ ਨੂੰ ਆਖਾਂਗੇ। ਹਾਂਜੀ, ਗਰਾਊਂਡ ਨੂੰ ਆਪਾਂ ਵਿਹਲਾ ਕਰ ਦਈਏ ਜੀ।
ਬਾਬਾ ਜੀ,
ਡੀਪੀ ਸਾਹਿਬ ਮਾਰੋ ਜੀ ਵਿਸਲ।
ਨੰਬਰ ਮੇਰੇ ਨੰਬਰ ਤੇ ਨਾ ਮਿਸ ਕਾਲ ਮਾਰਿਓ ਮਾੜਾ, ਮੈਂ ਤੁਹਾਨੂੰ ਕਾਲ ਕਰਨੀ ਆ।
ਬੱਚਿਆਂ ਨੂੰ ਬੇਨਤੀ, ਬੱਚਿਓ ਬੈਠ ਜਾਓ ਪੁੱਤ, ਜੇ ਆਪਣੇ ਕੋਲੇ ਪਏ ਆ ਮੈਚ ਤੇ ਜਲੇਬੀ ਮੁਕਾਬਲੇ ਵੀ ਪਏ ਆ ਜੇ, ਜਲੇਬੀਆਂ ਸਾਂਭੀ ਬੈਠੇ ਇਦਾਂ ਕਦੋਂ ਦੇ।
ਅਠਾਨਵੇਂ ਪੰਜ ਸੌ ਪੰਜਾਹ
ਬੈਠ ਜਾਓ ਸਾਰੇ,
ਅਠਾਨਵੇਂ ਪੰਜ ਸੌ ਪੰਜਾਹ ਅਠਵੰਜਾ ਅੱਠ ਸੌ ਨੌ।
ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ।
ਇੱਕ ਸੌ ਨੌ ਵਾਲਾ ਜੀ।
ਓਕੇ, ਪ੍ਰਧਾਨ ਜੀ ਦਾ ਮੇਰੇ ਨਾਲ ਕੰਟੈਕਟ ਕਰ ਲੈਣਾ।
ਠੀਕ ਹੈ ਜੀ। ਹਾਂ ਠੀਕ, ਇੱਥੇ ਹੀ ਤੁਹਾਡੀ ਡਿਊਟੀ?
ਨਹੀਂ ਨਹੀਂ, ਘਰ 'ਚ ਹੀ ਆ ਆਪਣੇ ਇੱਥੇ ਨੱਥੂ ਵਾਲੀ ਆ।
ਕਿਹੜੀ ਥਾਂ? ਅੱਛਾ ਠੀਕ ਆ, ਕੱਟ ਦਿਓ ਜੀ।
ਹਾਂ ਹਾਂ,
ਹਾਂਜੀ, ਤਿਆਰ ਆ ਜੀ।
ਕਰੋ ਯਾਰ ਕਰੋ। ਫਾਈਨਲ ਲੜਕਿਆਂ ਦਾ ਕੱਲਾ ਕਿ ਲੜਕੀਆਂ ਦਾ ਵੀ? ਕਿ ਰਹਿ ਗਏ?
ਆਹੀ ਰਹਿ ਗਏ ਜੀ ਲੜਕੇ, ਲਾਸਟ ਫਾਈਨਲ ਹੀਟ ਹੈ।
ਓਕੇ, ਆ ਜਾਓ ਕਰਾਂ ਇਹਨਾਂ ਨੂੰ ਖਿੱਚ ਦਿਓ ਕਰਾਂ। ਲਿਆਓ ਗਰਮੀ ਫਿਰ ਚੱਲ ਗਏ ਦਵਾ ਦਾ।
ਬਾਈ ਜੀ, ਬੱਚੇ ਆ ਜਲੇਬੀ ਰੇਸ ਵਾਲੇ।
ਨਹੀਂ, YouTube ਤੇ
ਪਹਿਲੀ ਪੋਜੀਸ਼ਨ ਦੱਸਿਓ ਬਾਈ। ਪਹਿਲੀ ਪੋਜੀਸ਼ਨ ਜਾਪੋ, ਦੂਸਰੀ ਪੋਜੀਸ਼ਨ ਫਤਿਹ ਸਿੰਘ, ਤੀਸਰੀ ਹੈਗੀ ਹਰਮਨ ਸਿੰਘ।
Sarpanch Today.
ਇਹ ਮੁੰਡੇ ਜਲੇਬੀਆਂ ਵਾਲੇ ਆ ਜੀ।
ਆਇਓ ਬਾਈ, ਛੇ ਜਣੇ ਕਿਹੜੇ ਕਿਹੜੇ ਆ? ਆਇਓ ਆਇਓ ਵੀਰੇ। ਆ ਕਹਿੰਦਾ ਮੈਂ ਚੌਥੇ ਤੇ ਆ, ਮੇਰੇ ਵੀ ਲਵਾ ਦੋ। ਮੈਂ ਕਿਹਾ ਤੂੰ ਵੀ ਹਿੱਸਾ ਲੈ ਆ ਜਾ, ਲੈ ਲਾ ਯਾਰ। ਹੌਲੀ ਓ ਭਰਾ, ਚੌਥੇ ਵਾਲਾ ਇੱਕ ਲੈ ਗਏ।
ਜਿੰਨੇ ਵੀ ਬੱਚੇ ਪਾਰਟਿਸਪੇਟ, ਸਾਰੇ ਸਾਡੇ ਫੌਜੀ ਸਾਹਿਬ ਨਾਲ ਸੰਪਰਕ ਕਰ ਲੈਣ। ਇਧਰ ਸੰਦੂਕ ਬਾਈ ਸਾਡਾ ਪੰਜਾਬ ਪੁਲਿਸ ਤੇ ਮਾਟੀ ਕਬੱਡੀ ਖਿਡਾਰੀ ਹਰਗੇ ਵਾਲਾ। ਸਾਰੇ ਭਰਾ ਉਚੇਚੇ ਤੌਰ ਤੇ ਆਏ ਆ, ਕਿਉਂਕਿ ਇਹ ਮਿੱਤਰਾਂ ਦਾ ਪ੍ਰੋਗਰਾਮ ਸੀ ਘਰ ਦਾ ਇਹਨਾਂ ਦਾ, ਤੇ ਅਸੀਂ ਧੰਨਵਾਦ ਕਰਾਂਗੇ ਮੈਂ ਆਪਣੇ ਵੱਲੋਂ ਤੇ ਸਾਰੇ ਮਿੱਤਰਾਂ ਦਾ ਧੰਨਵਾਦ ਆ ਜੀ। ਬੜੇ ਸਤਿਕਾਰਯੋਗ ਹੋ ਤੁਸੀਂ। ਬਹੁਤ। ਅੱਛਾ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਉਹ ਬਾਅਦ ਚ ਮਿਲ ਲਓ, ਪਹਿਲਾਂ ਪੋਜੀਸ਼ਨ ਵਾਲੇ ਬੱਚੇ ਮਿਲ ਲਓ। ਹਾਂਜੀ, ਪਹਿਲੀ ਪੋਜੀਸ਼ਨ ਆ ਜੀ ਜਾਪਾ, ਦੂਸਰੀ ਅਹ ਦੂਸਰੀ ਜਿਹੜੀ ਹੈਗੀ ਹੈ ਜੀ ਆਪਣਾ ਫਤਿਹ ਸਿੰਘ, ਹਰਮਨ ਸਿੰਘ। ਹੈਲੋ ਬਾਈ ਜੀ, ਟਰੈਕ ਵੀ ਕਰਾ ਦਿਓ। ਹਾਂਜੀ, ਇਧਰ ਜਲੇਬੀ ਚੈੱਕ ਮੁਕਾਬਲੇ ਹੋ ਰਹੇ ਆ ਜੀ, ਬਸ ਦੋ ਮਿੰਟ ਦਾ ਸਮਾਂ ਲੈਣਾ। ਹਾਂਜੀ। ਬਾਬਾ ਜੀ, ਹਾਂਜੀ ਹਾਂਜੀ, ਬਾਹਰ ਆਓ ਗੱਟਾ। ਉਹ ਇਧਰ ਹੋ ਰਿਹਾ ਬਾਈ, ਉਹ ਗਏ ਪੁੱਤਰੋ, ਖਿੱਚ ਕੇ ਖਿੱਚ ਕੇ ਖਿੱਚ ਕੇ। ਬੱਚੇ ਤੁਸੀਂ ਮਗਰ ਰੋ ਪੁੱਤ, ਮਗਰ। ਹਾਂ ਹਾਂਜੀ, ਤਾੜੀਆਂ। ਹਾਂਜੀ, ਇਹ ਪੋਜੀਸ਼ਨ ਵਾਲੇ ਬੱਚੇ ਪਹੁੰਚ ਜਾਓ ਜੀ ਉੱਥੇ।
ਚਲੋ ਜੀ।
ਹਾਂਜੀ ਹਾਂਜੀ, ਇਧਰ ਆ ਜਾਓ ਬਾਈ ਬੱਚੇ। ਹਾਂਜੀ ਹਾਂਜੀ, ਸਮੁੱਚੀ ਗ੍ਰਾਮ ਪੰਚਾਇਤ ਸਾਰੇ ਆ ਜਾਓ ਜੀ, ਆਪਾਂ ਸਨਮਾਨ ਜਿਹੜੇ ਬੱਚਿਆਂ ਦੇ ਕਰ ਦਈਏ ਜੀ। ਸਾਡੇ ਕੋਲ ਰਿਪੋਰਟ ਕਰੋ। ਜਲੇਬੀ ਦਾ ਵੀ ਫੈਸਲਾ ਹੋ ਗਿਆ ਜੀ, ਮੈਂ ਜਲੇਬੀਆਂ ਵੰਡਣ ਲੱਗੇ ਆ। ਹਾਂਜੀ, ਜਲੇਬੀ ਖਿੱਚ ਮੁਕਾਬਲਾ।
ਬੱਚਿਆਂ ਨੂੰ ਯਾਰ ਥੋੜਾ ਜਿਹਾ ਆਪਾਂ ਜੀ ਸਾਈਡ ਤੇ ਹੋ ਜਾਓ ਬੱਚਿਓ। ਤੁਸੀਂ ਤੁਹਾਡਾ ਤੁਸੀਂ ਯੋਗਦਾਨ ਇਹਨਾਂ ਖੇਡਾਂ ਲਈ ਪਾਇਆ, ਮੈਂ ਤੁਹਾਡਾ ਧੰਨਵਾਦ ਆ, ਰਿਣੀ ਆ ਤੁਹਾਡਾ।
ਉਧਰਲੇ ਪਾਸੇ ਚੱਲ ਜਾ, ਜਾਂ ਮਗਰਲੇ ਪਾਸੇ
ਇਹ ਜਾਪਾ ਜੀ ਪਹਿਲੀ ਪੋਜੀਸ਼ਨ ਬੱਚੇ ਦੀ, ਤਾੜੀਆਂ ਮਾਰ ਦਿਓ ਜੀ, ਬੋਲੇ ਸੋ ਨਿਹਾਲ। ਹਾਂਜੀ, ਸੈਕੰਡ
ਥੋੜਾ ਪਿੱਛੇ ਨੂੰ, ਇੱਥੇ ਬੈਠ ਕੇ ਕਰ ਲਓ, ਇੱਥੇ ਬੈਠ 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 ਕੇ ਕਰ ਲਓ, ਇੱਥੇ ਬੈਠ ਬਹਿ ਜਾ, ਬਹਿ ਜਾ ਉੱਧਰ।
ਹੁਸਨਪ੍ਰੀਤ ਤੇ ਫਤਿਹ ਜੀ, ਵਾਹ ਜੀ ਵਾਹ, ਧੰਨਵਾਦ।
ਤੁਸੀਂ ਮਗਰ ਨੂੰ ਆਓ ਪੁੱਤ, ਮਗਰ ਨੂੰ ਆਓ, ਮਾੜਾ ਮਗਰ ਨੂੰ ਆਓ, ਫਿਰ ਚੱਲ ਜਾ ਇਕੱਲੇ ਇਕੱਲੇ।
ਹੁਸਨਪ੍ਰੀਤ ਤੇ ਫਤਿਹ, ਆ ਬੱਚੇ ਨੂੰ ਹੁਣ ਸਾਈਡ ਤੇ ਇੱਧਰ ਕਰ ਲਓ ਜੀ ਮਾੜਾ ਜਿਹਾ। ਹੁਸਨਪ੍ਰੀਤ ਤੇ ਫਤਿਹ ਦੋਨੇ ਬੰਦੇ ਆ ਜੀ। ਲਵਪ੍ਰੀਤ ਜੀ ਸੈਕੰਡ ਦੋ ਜਣੇ ਦੱਸਿਓ ਜੀ ਮਾੜਾ ਜਿਹਾ, ਕਿਹੜੇ ਕਿਹੜੇ ਮੁੰਡੇ ਦੱਸਿਓ ਜੀ,
ਬਹਾ ਲਓ, ਬਹਾ ਲਓ ਇਹਨੂੰ, ਬਹਾ ਦਿਓ, ਬਹਾ ਲਓ ਪਹਿਲਾਂ ਇਹਨੂੰ ਥੱਲੇ ਬਹਾ ਲਓ,
ਕੀ ਨਾਮ ਕੀ ਹੈ ਜੀ? ਇੱਕ ਤਾਂ ਫਤਿਹ ਆ,
ਇਹਨਾਂ ਨੂੰ ਪਿੱਛੇ
ਹੁਸਨਪ੍ਰੀਤ, ਵਾਹ ਜੀ ਵਾਹ, ਤਾੜੀਆਂ ਮਾਰ ਦਿਓ ਜੀ ਬੱਚਿਆਂ ਲਈ।
ਪੁੱਤ, ਪਿੱਛੇ ਹੋ ਜਾਓ ਮਾੜਾ ਜਿਹਾ।
ਦੇਖੋ ਸਨਮਾਨ ਹੋਇਆ ਤੇ ਵਧੀਆ ਗੱਲ ਆ। ਹਰਮਨ ਹਰਮਨ ਸਿੰਘ ਆ ਆ ਗਿਆ ਜੀ, ਗੈਲਰੋਂ ਤੋਂ ਆ ਗਿਆ। ਇੱਧਰ ਚੱਕੋ ਜੀ ਚਾਕਲੇਟ, ਬਾਅਦ ਚ ਖਾਣੇ, ਪਹਿਲਾਂ ਨਿਗਾਹ ਰੱਖੋ। ਹਾਂਜੀ, ਸਿੱਧਾ ਚੱਕੋ ਜੀ ਇਧਰਲੇ ਪਾਸੇ, ਇੱਧਰ ਬਾਬਾ ਜੀ, ਇੱਧਰ ਠੰਡਾ। ਹਰਮਨ ਸਿੰਘ, ਵਾਹ ਵੀ ਵਾਹ, ਪੁੱਤ ਅੱਗੇ ਹੱਥ ਕਰ ਲਓ, ਸ਼ਾਬਾਸ਼। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਤੁਹਾਨੂੰ ਪ੍ਰਮਾਤਮਾ ਲੰਮੀਆਂ ਉਮਰਾਂ ਬਖਸ਼ੇ। ਦੇਖੋ ਬਾਈ ਇਹਨਾਂ ਨਿੱਕੇ ਨਿੱਕੇ ਬੱਚੇ ਕਿੱਦਾਂ ਦਾ ਯਾਰ ਇਹਨਾਂ ਨੂੰ ਮਹਿਸੂਸ ਹੋ ਰਿਹਾ ਚਾਹੇ ਇਹਨਾਂ ਦੇ ਪਰਿਵਾਰ ਨੂੰ, ਵਧੀਆ ਗੱਲ ਆ। ਸੋ ਪ੍ਰਮਾਤਮਾ ਹੋਰ ਵੀ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਹਨਾਂ ਦੀਆਂ ਉਮਰਾਂ ਜਿਹੜੀਆਂ ਲੰਮੀਆਂ ਹੋਣ, ਅਰਦਾਸ ਕਰਦੇ ਆ। ਬੋਲੇ ਸੋ ਨਿਹਾਲ। ਹਾਂ, ਇਹ ਬੱਚਾ ਸਾਡੇ ਜੱਸੂ ਦਾ ਪੁੱਤਰ ਆ ਜੀ ਬਾਈ, ਵਾਲੀਬਾਲ ਵਧੀਆ ਪਲੇਅਰ ਆ ਤੇ ਹਰ ਇੱਕ ਫੀਲਡ ਦੇ ਵਿੱਚ ਇਸ ਨਗਰ ਦਾ ਨਾਮ ਆ, ਚਾਹੇ ਕ੍ਰਿਕਟ ਆ, ਚਾਹੇ ਕਬੱਡੀ, ਚਾਹੇ ਵਾਲੀਬਾਲ, ਇਸ ਨਗਰ ਦਾ ਨਾਮ ਜਿਹੜਾ ਮੁੜ ਤੋਂ। ਹਾਂਜੀ ਹਾਂਜੀ, ਆ ਮੇਰੇ ਕੋਲੇ ਤੇ ਜਿਹੜੀਆਂ ਤਿੰਨ ਪੋਜੀਸ਼ਨ ਆਈਆਂ ਜੀ ਅੰਡਰ ਸੌਰੀ ਵੀਹ ਦੀਆਂ, ਅੰਡਰ ਵੀਹ ਲੜਕੇ, ਮੈਂ ਆਪਣਾ ਗੁਰਪਾਲ ਪਾਂਡੇ ਫਸਟ ਪੋਜੀਸ਼ਨ। ਬੱਚੇ ਤੁਸੀਂ ਪਾਸੇ ਤੋਂ ਮਾੜਾ ਪੁੱਤ ਯਾਰ।
ਨਹੀਂ ਨਹੀਂ, ਇਹਨਾਂ ਨੂੰ ਉਧਰ ਦੇ ਦਿਓ, ਉਧਰ ਹੀ ਦੇ ਦਿਓ ਇਹਨਾਂ ਨੂੰ।
ਹਾਂ
ਆ ਤਿੰਨ ਆਪੋਜੀਸ਼ਨਾਂ ਵਾਲੇ ਦਿਓ।
ਹਾਂ, ਫੋਟੋ ਕਰੋ ਜੀ ਇਹਨਾਂ ਦੀ। ਹਾਂ, ਇਧਰ ਨਿਗਾਹ ਰੱਖੋ ਜੀ ਬਾਬਾ ਜੀ ਅੱਗੇ। ਹਾਂਜੀ ਜੀ ਬਾਈ ਜੀ, ਗਿਆਰਾਂ ਸੌ ਰੁਪਏ ਆਇਆ ਚਮਕੌਰ ਸਿੰਘ ਜੈ ਸਾਹਿਬ ਦਾ। ਰਹਿਣ ਸਿੰਘ ਜੀ ਸੀਆਰਪੀਐਫ ਗਿਆਰਾਂ ਸੌ, ਕ੍ਰਿਸ਼ਨ ਸਿੰਘ ਜੀ ਫੌਜੀ ਗਿਆਰਾਂ ਸੌ। ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਆਪਣਾ ਜਿਹੜਾ ਸਨਮਾਨ ਲੈਣ। ਸੰਤੋਖ ਸਿੰਘ ਸਾਡੇ ਪੰਜਾਬ ਪੁਲਿਸ ਹਰਗੀਵਾਲਾ ਪਿੰਡ ਆ, ਬੜੇ ਪਿਆਰੇ ਮਿੱਤਰ ਆ ਜੀ ਸਾਡੇ, ਧੰਨਵਾਦ ਕਰਦਾ ਮੈਂ। ਪੰਜਾਬ ਲੈਬਾਰਟਰੀ ਨਥੂਲਾ ਗਰਬੀ ਉਹ ਵੀ ਆ ਜਾਣ, ਤੱਤੂ ਸਾਡਾ ਦੁਬਈ ਉਹ ਵੀ ਆ ਜਾਣ, ਤਰਸੇਮ ਆਸਟ੍ਰੇਲੀਆ।
ਦੇਖੋ ਬਾਈ, ਮੈਂ ਚਾਰ ਪੰਜ ਵਾਰੀ ਲਿਸਟ ਪ੍ਰੋਪਰ ਬੋਲਤੀ ਜਿਨ੍ਹਾਂ ਦੇ ਸਨਮਾਨ ਆ, ਤੇ ਤੁਸੀਂ ਆਪ ਆਪਣਾ ਵੀ ਫਰਜ਼ ਬਣਦਾ ਵੀ ਅਸੀਂ ਮਾਇਆ ਦਿੱਤੀ, ਹਰ ਇੱਕ ਬੰਦੇ ਨੂੰ ਪਤਾ ਕਿਹਨੇ ਕਿੰਨੇ ਪੈਸੇ ਦਿੱਤੇ ਆ। ਸਾਰੇ ਪਲੇਅਰਾਂ ਦਾ ਮੈਂ ਧੰਨਵਾਦ ਕਰਦਾ। ਤੇ ਸਾਡੇ ਪੰਜਾਬ ਲੈਬਾਰਟਰੀ ਵਾਲੇ ਕਿੱਥੇ ਆ ਜੀ? ਨੱਥੂਵਾਲਾ ਗਰਬੀ। ਹਾਂ ਜੱਸੇ, ਪੰਜਾਬ ਲੈਬਾਰਟਰੀ ਵਾਲੇ ਦਾ ਵੀ ਨਿਬੇੜ ਕੰਮ ਯਾਰ। ਜੱਸੇ, ਤੂੰ ਆਪਦਾ ਸਨਮਾਨ ਵੀ ਲੈ ਲਾ, ਬਦਲ ਚੜਿਆ ਆਉਂਦਾ। ਤਰਸੇਮ ਆਸਟ੍ਰੇਲੀਆ ਜੀ, ਤਰਸੇਮ ਸਾਡਾ ਬੜਾ ਪਿਆਰਾ ਮਿੱਤਰ ਆ ਜੀ ਆਸਟ੍ਰੇਲੀਆ ਵਾਲਾ, ਤੇ ਬੜੇ ਲੰਮੇ ਸਮੇਂ ਤੋਂ ਸਾਡੀ ਪੁਰਾਣੀ ਸਾਂਝ ਆ, ਕਿਉਂਕਿ ਖੇਡਣ ਨਾਲ ਰਿਲੇਟਡ ਆ ਬਾਈ ਵਰਗੇ।
ਦੇਖਿਓ ਬਾਈ ਸਾਹਮਣੇ।
ਤੇ ਇਧਰ ਸਾਡੇ ਪੰਜਾਬ ਲੈਬਾਰਟਰੀ ਨੱਥੂਵਾਲਾ ਗਰਬੀ, ਇਹ ਸਾਡੇ ਕਮੇਟੀ ਮੈਂਬਰ ਵੀ ਆ, ਯੋਗਦਾਨ ਵੀ ਬਹੁਤ ਵੱਡਾ ਇਹਨਾਂ ਦਾ। ਸੋ ਸਾਰਿਆਂ ਦਾ ਧੰਨਵਾਦ। ਤੇ ਸਾਡੇ ਬਾਈ, ਹਾਂਜੀ ਹਾਂਜੀ, ਤਰਸੇਮ ਆਸਟ੍ਰੇਲੀਆ ਜੀ ਜੀ ਹਾਂਜੀ ਹਾਂਜੀ, ਤਰਸੇਮ ਬਾਈ ਦਾ ਸਨਮਾਨ ਬਾਈ ਜੀ ਨੀਟਾ ਸਿੰਘ ਜੀ ਮੈਂਬਰ ਸਾਹਿਬ ਉਹਨਾਂ ਕੋਲੇ ਆ, ਕਿਉਂਕਿ ਬਾਅਦ ਚ ਇਹਨਾਂ ਕਹਿਣਾ ਵੀ ਸਾਨੂੰ ਸਨਮਾਨ ਨਹੀਂ ਦਿੱਤਾ। ਬਾਈ ਨੀਟਾ ਸਿੰਘ ਜੀ ਮੈਂਬਰ, ਇਹਨਾਂ ਨੇ ਬਹੁਤ ਆਪ ਵੀ ਯੋਗਦਾਨ ਪਾਇਆ ਤੇ ਤਰਸੇਮ ਬਾਈ ਦਾ ਜਿਹੜਾ ਸਨਮਾਨ ਲੈ ਰਹੇ, ਬਹੁਤ ਵੱਡਾ ਯੋਗਦਾਨ ਭਰਾਵਾਂ ਨੇ ਰਲ ਮਿਲ ਕੇ ਬਹੁਤ ਵੱਡੇ ਪੱਧਰ ਤੇ ਖੇਡਾਂ ਕਰਵਾਈਆਂ। ਇਸੇ ਤਰ੍ਹਾਂ ਹੀ ਆਪਾਂ ਆਉਂਦੇ ਸਾਲ ਇਸੇ ਤਰ੍ਹਾਂ ਕੰਟੀਨਿਊ ਜਿਹੜਾ। ਹਾਂਜੀ, ਤਰਸੇਮ ਜਈ ਜੀ ਸਾਡੇ ਜੋਹੰਨਾ ਜੀ ਡਬਾਈ ਸਾਹਿਬ, ਜੋਹੰਨਾ ਡਬਾਈ ਵਾਲਾ ਬਾਈ, ਉਹਦਾ ਕੋਈ ਪਰਿਵਾਰਕ ਮੈਂਬਰ ਹੋ? ਹਾਂਜੀ, ਮੱਕਾ ਡੀਜੇ ਸਾਊਂਡ ਸਰਵਿਸ ਬਾਈ ਆਪਣਾ ਜੋਹੰਨੇ ਦਾ ਉਹਨਾਂ ਨੂੰ ਦੇ ਦਿਓ ਸਨਮਾਨ। ਪਹੁੰਚਦੇ ਕਰ ਦਿਓ ਆਪਣੇ ਨੂੰ, ਆਪਾਂ ਖਤਮ ਕਰੀਏ। ਜੋਹੰਨਾ ਜੀ, ਹਾਂਜੀ, ਡਾਕਟਰ ਗੁਰਜੰਟ ਸਿੰਘ ਜੀ, ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਉਹਨਾਂ ਨੂੰ ਦਿੱਤਾ ਜਾ ਰਿਹਾ। ਸਾਡੇ ਤਰਸੇਮ ਸਿੰਘ ਜੀ ਜੀ ਸਾਹਿਬ, ਹਾਂਜੀ ਹਾਂ, ਸੁਖਵਿੰਦਰ ਸਿੰਘ ਜੀ ਫੌਜੀ, ਉਹਨਾਂ ਦਾ ਬ੍ਰਦਰ ਆ ਜਿਹੜਾ ਉਹ। ਆ ਜਾਓ ਜੀ ਬਾਈ ਜੀ, ਤੁਸੀਂ ਆਪਣੇ ਸਨਮਾਨ ਲੈ ਲਓ ਭਾਈ ਸਾਹਿਬ ਦਾ। ਤੇ ਤੱਤੂ ਡਬਾਈ ਸਾਡਾ ਵੀਰ, ਤੱਤੂ ਡਬਾਈ ਹੈ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ, ਬਹੁਤ ਵੱਡਾ ਯੋਗਦਾਨ ਪਾਇਆ ਭਰਾਵਾਂ ਨੇ।
ਦੇਖਿਓ ਬਾਈ ਸਾਹਮਣੇ।
ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਬਾਈ ਸੁਖਵਿੰਦਰ ਦੀ ਸਪੋਰਟ ਕੀਤੀ ਹੈ, ਮਦਦ ਕੀਤੀ ਹੈ ਬਾਈ ਦੀ ਸਾਡੇ ਦੀ, ਤੇ ਖੇਡਾਂ ਨੂੰ ਹੋਰ ਵੀ ਉੱਚਾ ਚੱਕਿਆ। ਮੈਂ ਬੇਨਤੀ ਕਰਦਾ ਜੀ, ਸਵਰਗਵਾਸੀ ਬਾਪੂ ਗੁਰਬਚਨ ਸਿੰਘ, ਉਹਨਾਂ ਦੇ ਸੁਪੁੱਤਰ ਸਰਦਾਰ ਜੱਗਾ ਸਿੰਘ ਜੀ ਯੂ ਐਸ ਏ, ਕੋਈ ਵੀ ਪਰਿਵਾਰਕ ਮੈਂਬਰ, ਇਹ ਕਿਹਨਾਂ ਦਾ ਸਨਮਾਨ ਰਹੇ ਆ? ਬਾਈ ਜਲੌਰ ਸਿੰਘ ਜੀ, ਸਰਪੰਚ ਸਾਹਿਬ ਗੁਰਮੇਲ ਸਿੰਘ ਜੀ, Satkartar medical store police store ਸਾਡੇ ਪਿੰਡ ਦੀ। ਧੰਨਵਾਦ ਸਾਰਿਆਂ ਦਾ। ਰਿਸ਼ਮ ਸਿੰਘ ਜੀ ਫੌਜੀ ਸਾਹਿਬ, ਸਾਡੇ ਨਰੈਣ ਸਿੰਘ ਜੀ ਸੀਆਰਪੀਐਫ, ਉਹ ਵੀ ਆਪਣਾ ਸਨਮਾਨ ਲੈ ਲੈਣ ਜੀ। ਤੇ ਕ੍ਰਿਸ਼ਨ ਸਿੰਘ ਜੀ ਫੌਜੀ, ਇਹ ਕਿੰਨਾਂ ਨੂੰ ਦੇਣਾ ਜੀ ਸਨਮਾਨ ਕ੍ਰਿਸ਼ਨ ਫੌਜੀ ਦਾ? ਆ ਗਏ ਜੀ ਉਹਨਾਂ ਦੇ ਫਾਦਰ ਸਾਹਿਬ ਕ੍ਰਿਸ਼ਨ ਸਿੰਘ ਜੀ ਫੌਜੀ, ਉਹਨਾਂ ਦੇ ਫਾਦਰ ਸਾਹਿਬ ਆ ਗਏ ਆ। ਤੇ ਅਸੀਂ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਜੱਸਾ ਰੋਡੇ ਦਾ ਸਨਮਾਨ ਆ ਜੀ। ਰੈਡ ਸਿੰਘ ਸੀਆਰਪੀਐਫ, ਬਾਈ ਨਰੈਣ ਸਿੰਘ ਜੀ ਆਓ ਜੀ। ਉਹਨਾਂ ਦੇ ਬੱਚੇ ਨੇ ਮੇਰੇ ਖਿਆਲ ਬਾਈ ਨਰੈਣ ਸਿੰਘ ਨੂੰ ਦਾ ਸਨਮਾਨ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਬੜਾ ਸਤਿਕਾਰ ਦੇ ਰਹੇ ਹੋ। ਤੁਸੀਂ ਤੁਹਾਡੇ ਤੁਹਾਡਾ ਹੀ ਇਹ ਪ੍ਰੋਗਰਾਮ ਆ ਜੀ, ਤੁਹਾਡੇ ਕਰਕੇ ਨਗਰ ਦੇ ਸਹਿਯੋਗ ਨਾਲ। ਜੱਸਾ ਰੋਡੇ ਕਿੱਥੇ ਆ ਜੀ? ਹਾਂਜੀ, ਚਮਕੌਰ ਸਿੰਘ ਜੀ, ਬਾਈ ਚਮਕੌਰ ਸਿੰਘ ਜੀ ਜੀ ਬਾਈ ਚਮਕੌਰ ਸਿੰਘ ਜੀ ਆਓ ਜੀ। ਤੇ ਸਾਡੇ ਬਲਦੇਵ ਸਿੰਘ ਜੀ ਕਿੱਥੇ ਆ ਜੀ? ਬਲਦੇਵ ਸਿੰਘ ਜੀ ਆਪਣਾ ਸਨਮਾਨ ਲੈ ਜਾਓ। ਕੋਈ ਪਰਿਵਾਰਕ ਮੈਂਬਰ ਹੈਗਾ ਤਾਂ ਦੱਸੋ ਬਾਈ। ਹਾਂਜੀ ਹਾਂਜੀ, ਜੱਸਾ ਰੋਡੇ ਜੀ ਸਾਡੇ, ਬਹੁਤ ਬਹੁਤ ਧੰਨਵਾਦ। ਬਲਦੇਵ ਸਿੰਘ ਜੀ, ਡਾਕਟਰ ਭਗਵੰਤ ਸਿੰਘ ਜੀ ਲੰਗੇਣਾ। ਹਾਂਜੀ, ਅਗਲਾ ਸਨਮਾਨ ਮੰਗੀ ਕਿੱਥੇ ਆ ਜੀ ਸਾਡਾ?
ਬੂਟੇ ਉਹ ਕਰੋ, ਉਹ ਕਰਵਾ ਦਿਓ ਬੱਚਿਆਂ ਦਾ, ਦੋਨਾਂ ਤਿੰਨਾਂ ਦਾ।
ਮੰਗੀ ਐ ਰੋਜ਼ ਪਤਾ ਆ ਜਾਓ ਮੰਗੀ ਜਲੇਬੀ ਚੱਕ। ਹਾਂ, ਬਹੁਤ ਬਹੁਤ ਧੰਨਵਾਦ। ਮੰਗੀ ਨੇ ਬਹੁਤ ਵਧੀਆ ਮਿਹਨਤ ਕਰਦੇ ਆ ਜੀ ਮੁੰਡੇ, ਤੇ ਫੌਜੀ ਸਾਹਿਬ ਦੇ ਨਾਲ ਹਮੇਸ਼ਾ ਤੋਂ ਜਦੋਂ ਵੀ ਕੰਮ ਹੁੰਦਾ। ਜੱਸਾ ਸਾਡੇ ਜੱਸਾ ਸਰ ਜੀ ਵੱਡਾ ਘਰ ਵਾਲੇ, ਜੱਸਾ ਸਰ ਆਓ ਜੀ, ਸਰ ਜੀ ਆਓ ਜੀ ਸਾਰੇ ਜੀ। ਵੱਡਾ ਘਰ ਤੋਂ ਸਾਡਾ ਵੀਰ ਗੋਰੀ ਬਹੁਤ ਕੱਲ ਤੋਂ ਲੈ ਕੇ ਬਹੁਤ ਵਧੀਆ ਮਿਹਨਤ ਮੁੰਡਿਆਂ ਨੇ ਕੀਤੀ ਆ। ਹਾਂ ਜਗਦੀਪ ਸਰ ਆਓ ਜੀ, ਸਾਰੀ ਟੀਮ ਆ ਜੀ ਸਰ, ਸਾਰੇ ਸਰ ਆ ਜਾਓ ਜੀ। ਜਗਦੀਪ ਸਰ ਸਾਡੇ ਵੱਡੇ ਘਰ ਵਾਲੇ, ਬਹੁਤ ਵਧੀਆ ਲੱਗਿਆ ਜੀ ਇਹਨਾਂ ਨੂੰ ਮਿਲ ਕੇ, ਅਸੀਂ ਗੱਲਾਂ ਬਾਤਾਂ ਕੀਤੀਆਂ, ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਬਹੁਤ ਧੰਨਵਾਦ। ਜਗਦੀਪ ਸਰ ਦਾ ਸਨਮਾਨ ਰਾਹੁਲ ਸਰ ਜੀ, ਜਗਦੀਪ ਸਰ ਜੀ, ਬੇਅੰਤ ਸਰ ਜੀ, ਜਗਜੀਤ ਸਰ, ਸਾਰੇ ਸਰ ਤੁਹਾਡਾ ਧੰਨਵਾਦ। ਹਾਂਜੀ, ਤੇ ਸਾਰੇ ਸਰਾਂ ਦਾ ਧੰਨਵਾਦ ਹੈ ਜੀ, ਅਸੀਂ ਧੰਨਵਾਦ ਕਰਾਂਗੇ।
ਸਾਡੇ ਖੋਸਾ ਪਾਣ ਵਾਲੇ ਸਰ ਤਾਂ ਕਬੱਡੀ ਵੀ ਖੇਡਦੇ ਰਹੇ ਤੇ ਵਧੀਆ ਖੇਡ ਖੇਡੀ ਉਹਨਾਂ ਨੇ। ਉਹ ਸਮਾਂ ਯਾਦ ਆ ਸਾਨੂੰ, ਪਰ ਅੱਜ ਵੱਡੀ ਸਪੋਰਟ ਕੀਤੀ ਹੈ ਸਾਡੀ ਇਸ ਖੇਡ ਮੇਲੇ ਤੇ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਡੀਪੀ ਸਰ ਜਿੰਨੇ ਵੀ ਕੱਲ ਤੋਂ ਲੈ ਕੇ ਜਗਦੀਪ ਸਰ ਜੀ, ਸਾਡੇ ਰਾਹੁਲ ਸਰ ਜੀ, ਤੇ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਜੀ ਆਪਣੇ ਵੱਲੋਂ ਤੇ ਸਮੁੱਚੀ ਜਿਹੜੀ ਸਾਡੀ ਆਰਗੇਨਾਈਜ਼ਰ ਵੈਲਫੇਅਰ।
ਹੋ ਗਈ ਸਰ, ਹੋ ਗਈ।
ਕਲੀ ਵਾਲਾ ਮੱਗਰ ਕਿੱਥੇ ਹੈ ਜੀ ਸਾਡਾ? ਮੱਗਰ ਬਾਈ, ਮੱਗਰ ਬਾਈ, ਫੁੱਲ ਚੜਾਈ। ਮੱਗਰ ਆ ਜਾ। ਮੱਗਰ ਬਾਈ ਸਾਡਾ ਕਲੀ ਵਾਲਾ। ਇਹ ਕਬੱਡੀ ਟੂਰਨਾਮੈਂਟ ਹੁੰਦਾ ਜੀ ਪੰਜਾਬ ਦੇ ਵੱਡੇ ਵੱਡੇ ਮੇਲਿਆਂ ਤੇ ਵੱਡੀ ਸੇਵਾ ਕਰਦਾ ਭਰਾ ਸਾਡਾ ਮੱਗਰ। ਬੜੀ ਤਨਦੇਹੀ ਦੇ ਨਾਲ ਸੇਵਾ ਕੀਤੀ ਭਰਾ ਨੇ ਕੱਲ ਤੋਂ ਲੈ ਕੇ। ਸਾਊਂਡ ਸਰਵਿਸ, ਬਹੁਤ ਬਹੁਤ ਧੰਨਵਾਦ। ਜੋਹਾਨਾ ਸਾਡਾ ਵੀਰ ਦੁਬਈ, ਉਹਨਾਂ ਵੱਲੋਂ।